ਸਤਿ ਸ਼੍ਰੀ ਅਕਾਲ ਜੀ। Barkat ਵੀਡੀਓ ਵਿੱਚ ਜਦੋਂ ਵਿੱਕੀ ਨੂੰ ਪ੍ਰੀਤ ਨੂੰ ਫੋਨ ਦੇ ਜਾਂਦਾ ਹੈ ਤਾਂ ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਦੀ ਹੈ ਤਾਂ ਉਸ ਦੀ ਮੰਮੀ ਬਹੁਤ ਖੁਸ਼ ਹੁੰਦੀ ਹੈ, ਮੇਰੀ ਧੀ ਦਾ ਫੋਨ ਆਇਆ। ਪ੍ਰੀਤ ਦੀ ਮੰਮੀ ਨੇ ਕਿਹਾ, ਪ੍ਰੀਤ ਤੂੰ ਮੈਨੂੰ ਦਿਨ ਵਿੱਚ ਦੋ ਵਾਰ ਫੋਨ ਕਰਿਆ ਕਰ। ਫਿਰ ਪ੍ਰੀਤ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਤੁਸੀਂ ਭਾਬੀ ਤੇ ਡੈਡੀ ਨਾਲ ਨਾ ਲੜਿਆ ਕਰੋ, ਤੁਸੀਂ ਮੇਰੇ ਕਰਕੇ ਆਪਣੇ ਘਰ ਵਿੱਚ ਲੜਾਈ ਨਾ ਕਰਿਆ ਕਰੋ। ਫਿਰ ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਤੂੰ ਉਹਨਾਂ ਦੀਆਂ ਸਿਫਤਾਂ ਕਰੀ ਜਾਂਦੀ ਆ ਤੇ ਪ੍ਰੀਤ ਕੁਝ ਵੀ ਨਹੀਂ ਦੱਸਦੀ ਆਪਣੀ ਮਾਂ ਨੂੰ ਜੋ ਕਿ ਵਿੱਕੀ ਪ੍ਰੀਤ ਨਾਲ ਕਰਦਾ ਹੈ। ਪ੍ਰੀਤ ਦੀ ਮੰਮੀ ਪ੍ਰੀਤ ਨੂੰ ਕਹਿੰਦੀ ਹੈ ਕਿ ਮੇਰਾ ਜਵਾਈ ਕਿੰਨਾ ਚੰਗਾ ਆ, ਪਰ ਇਹ ਸਾਰੇ ਉਸ ਤੋਂ ਨਫ਼ਰਤ ਕਰਦੇ ਹਨ। ਫਿਰ ਪ੍ਰੀਤ ਮਨ ਵਿੱਚ ਸੋਚਦੀ ਆ ਕਿ ਵੀਰੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਕਿ ਵਿੱਕੀ ਦੀਆਂ ਹਰਕਤਾਂ ਕਿੱਦਾਂ ਦੀਆਂ ਆ, ਕਿ ਉਹ ਕਿੱਦਾਂ ਦਾ ਆ। ਫਿਰ ਮੰਮੀ ਪ੍ਰੀਤ ਨੂੰ ਕਹਿੰਦੀ ਹੈ ਕਿ ਜੇ ਕਿਸੇ ਚੀਜ਼ ਦੀ ਲੋੜ ਆ, ਪੈਸੇ ਦੀ ਲੋੜ ਆ, ਤੂੰ ਮੈਨੂੰ ਦੱਸੀ, ਮੈਂ ਤੈਨੂੰ ਆਪੇ ਦਵਾਂਗੀ, ਤੂੰ ਮੰਗਵਾ ਲਵੀਂ। ਪ੍ਰੀਤ ਕਹਿੰਦੀ, ਨਹੀਂ ਮੰਮੀ, ਇੱਦਾਂ ਚੰਗਾ ਨਹੀਂ ਲੱਗਦਾ, ਤੁਸੀਂ ਤਾਂ ਪਹਿਲਾਂ ਹੀ ਬਹੁਤ ਕੁਝ ਦੇ ਦਿੱਤਾ ਮੈਨੂੰ। ਫਿਰ ਪ੍ਰੀਤ ਫੋਨ ਕੱਟ ਦਿੰਦੀ ਹੈ ਤੇ ਇਹ ਜਿਹੜਾ ਇਹ ਸੋਚਦੀ ਹੈ ਕਿ ਕਿਤੇ ਵਿੱਕੀ ਨੇ ਰਿਕਾਰਡਿੰਗ ਤਾਂ ਨਹੀਂ ਲਗਾਈ, ਫਿਰ ਮੈਨੂੰ ਫੋਨ ਦੇ ਗਿਆ, ਜਿਹੜਾ ਮੈਨੂੰ ਫੋਨ ਦੇ ਗਿਆ। ਜਦੋਂ ਵਿੱਕੀ ਤੇ ਉਸਦੀ ਮੰਮੀ ਆਉਂਦੇ ਆ ਤਾਂ ਵਿੱਕੀ ਦੀ ਮੰਮੀ ਕਹਿੰਦੀ ਆ ਕਿ ਤੂੰ ਫੋਨ ਦੇ ਆਇਆ ਪ੍ਰੀਤ ਨੂੰ, ਉਹ ਆਪਣੀ ਮੰਮੀ ਤੇ ਭਰਾ ਨੂੰ ਸਾਰਾ ਕੁਝ ਦੱਸ ਦੇ ਦੇਵੇਗੀ। ਵਿੱਕੀ ਕਹਿੰਦਾ, ਪ੍ਰੀਤ ਇੰਨੇ ਜੋਗੀ ਨਹੀਂ ਹੈਗੀ। ਫਿਰ ਜਦ ਉਹ ਘਰ ਆਉਂਦੇ ਹਨ ਤਾਂ ਉਸਦੀ ਮੰਮੀ ਤੇ ਵਿੱਕੀ ਬਹੁਤ ਡਰਦੇ ਹਨ ਕਿ ਪ੍ਰੀਤ ਆਪਣੇ ਘਰਦਿਆਂ ਨੂੰ ਨਾ ਬੁਲਾ ਕੇ ਬੈਠੀ ਹੋਵੇ। ਜਦੋਂ ਉਹ ਅੰਦਰ ਜਾਂਦੇ ਹਨ ਤਾਂ ਪ੍ਰੀਤ ਘਰ ਦਾ ਕੰਮ ਕਰਦੀ ਹੁੰਦੀ ਆ ਤੇ ਇਹ ਦੇਖ ਕੇ ਵਿੱਕੀ ਤੇ ਉਸਦੀ ਮੰਮੀ ਬਹੁਤ ਖੁਸ਼ ਹੁੰਦੇ ਹਨ ਤੇ ਵਿੱਕੀ ਤੇ ਉਸਦੀ ਮੰਮੀ ਪ੍ਰੀਤ ਨੂੰ ਝੂਠਾ ਜਿਹਾ ਪਿਆਰ ਕਰਨ ਲੱਗ ਜਾਂਦੇ ਹਨ। ਵਿੱਕੀ ਕਹਿੰਦਾ, ਜੋ ਹੋ ਗਿਆ ਉਸ ਤੇ ਮਿੱਟੀ ਪਾ। ਫਿਰ ਪ੍ਰੀਤ ਵੀ ਮੰਨ ਜਾਂਦੀ ਹੈ। ਹੁਣ ਰਿਕਾਰਡਿੰਗ ਸੁਣ ਕੇ ਵਿੱਕੀ ਫਿਰ ਪ੍ਰੀਤ ਨੂੰ ਤੰਗ ਕਰੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।